ਦੀ ਕੀ ਕਰ ਜਾਣਕਾਰੀ ਆ ਜਾਣਾ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਇੱਕ ਅੱਜ ਤੁਹਾਨੂੰ ਸਾਰਿਆਂ ਨੂੰ ਵਧਾਈਆਂ ਦੇਵਾਂਗੀ ਕਿ ਆਮ ਆਦੀ ਪਾਰਟੀ ਨੇ ਜਲੰਧਰ ਦੀ ਸੀਟ ਜਿੱਤੀ ਹੈ ਤਾਂ ਸਾਰੇ ਵਧਾਈ ਦੇ ਬੰਦਰ ਆਪਾਂ ਤੇ ਅੱਜ ਦੀ ਜਿਹੜੀ ਮੀਟਿੰਗ ਦਾ ਮੇਨ ਮਕਸਦ ਸੀ ਅੱਜ ਸਾਡੇ ਮਾਜੋਬ ਡੀਐਸਪੀ ਸਾਹਿਬ ਤੇ ਸਾਰੇ ਐਸਐਚਓ ਚੌਂਕੀ ਇੰਚਾਰਜ ਸਾਰੇ ਜਿਹੜੀ ਕੁਝ ਨਵੀਂ ਟੀਮ ਆਈ ਹੈ ਇੱਕ ਤਾਂ ਸਾਰਿਆਂ ਨਾਲ ਮੁਲਾਕਾਤ ਦਾ ਸੀਗਾ ਔਰ ਦੂਸਰਾ ਜਿਵੇਂ ਤੁਸੀਂ ਜਾਣਦੇ ਹੋ ਵੀ ਪੰਜਾਬ ਸਰਕਾਰ ਨਸ਼ਿਆਂ ਦੇ ਵਿਰੁੱਧ ਪੂਰੀ ਮਿਹਨਤ ਛੇੜੀ ਹੋਈ ਹੈ ਔਰ ਮੈਂ ਫਕਰ ਨਾਲ ਕਹੂੰਗੀ ਕਿ ਰਾਜਪੁਰਾ ਵਿੱਚ ਉਹ ਮਹੀਮ ਲਈ ਸਾਰੇ ਬਹੁਤ ਅਗਰੈਸਿਵ ਨੇ ਔਰ ਜਿਹੜੇ ਨਸ਼ੇ ਵੇਚਦੇ ਐ ਉਹਨਾਂ ਤੇ ਕਾਰਵਾਈਆਂ ਵੀ ਕੀਤੀਆਂ ਜਾ ਰਹੀਆਂ ਇੱਕ ਤਾਂ ਸਾਡੀ ਇਸ ਤੇ ਮੀਟਿੰਗ ਸੀਗੀ ਕਿ ਅੱਜ ਇਹਨਾਂ ਤੇ ਵੱਲ ਅਸੀਂ ਹੋਰ ਧਿਆਨ ਦਈਏ ਜਿਹੜੇ ਕੋਈ ਗਲਤ ਅੰਸਰ ਹੈ ਉਹਨਾਂ ਤੇ ਕੰਟਰੋਲ ਕੀਤਾ ਜਾਵੇ ਦੂਸਰਾ ਰਾਜਪੁਰੇ ਵਿੱਚ ਪਿੱਛੇ ਜੇ ਕਈ ਦਿਨਾਂ ਤੋਂ ਸਾਨੂੰ ਸ਼ਿਕਾਇਤਾਂ ਵੀ ਮਿਲ ਰਹੀਆਂ ਅਸੀਂ ਵੀ ਕੁਝ ਲੋਕ ਤਲਵਾਰਾਂ ਲੈ ਕੇ ਘੁੰਮ ਰਹੇ ਨੇ ਕਿਰਪਾਨਾਂ ਲੈ ਕੇ ਘੁੰਮ ਰਹੇ ਨੇ ਤਾਂ ਸਾਰੀ ਟੀਮ ਨਾਲ ਅੱਜ ਡੀਐਸਪੀ ਸਾਹਿਬ ਨਾਲ ਇਹੀ ਮੀਟਿੰਗ ਹੋਈ ਹੈ ਕਿ ਜਿਹੜੇ ਗੁੰਡਾ ਅੰਸਰ ਹੈ ਉਹਨਾਂ ਦੇ ਨੱਥ ਪਾਈ ਜਾਵੇ ਉਹਨਾਂ ਨੂੰ ਕੰਟਰੋਲ ਕੀਤਾ ਜਾਵੇ ਤਾਂ ਕਿ ਰਾਜਪੁਰੇ ਵਿੱਚ ਕੋਈ ਵਾਰਦਾਤ ਨਾ ਹੋਵੇ ਔਰ ਮੈਨੂੰ ਮਾਨ ਹੈ ਜਿਹੜੀ ਸਾਡੀ ਟੀਮ ਹੈ ਬਹੁਤ ਅੱਛੀ ਟੀਮ ਹੈ ਔਰ ਰਾਜਪੁਰੇ ਦੇ ਮਾਹੌਲ ਨੂੰ ਅਸੀਂ ਪੂਰਾ ਵਧੀਆ ਸੁਖਾਵਾਂ ਮਾਹੌਲ ਬਣਾਵਾਂਗੇ ਔਰ ਰਾਜਪੁਰੇ ਵਿੱਚ ਐਦਾਂ ਦੀ ਇਹਨਾਂ ਨੇ ਮੈਨੂੰ ਪੂਰੀ ਗਾਰੰਟੀ ਦਿੱਤੀ ਹੈ ਕਿ ਰਾਜਪੁਰੇ ਵਿੱਚ ਐਦਾਂ ਦੀ ਕੋਈ ਵੀ ਘਟਨਾ ਨਹੀਂ ਹੋਊਗੀ ਤੇ ਇੱਕ ਗੱਲ ਹੋਰ ਸੀ ਕਿ ਜਿਹੜੇ ਆਮ ਜਨਤਾ ਪੁਲਿਸ ਜਾਂਦੀ ਡਰਦੀ ਹੈ ਤਾਂ ਸਾਰਿਆਂ ਨੂੰ ਇਹੀ ਕਿਹਾ ਗਿਆ ਹੈ ਕਿ ਜਦੋਂ ਵੀ ਆਮ ਲੋਕ ਆਣ ਉਹਨਾਂ ਨੂੰ ਪੂਰੀ ਰਿਸਪੈਕਟ ਮਿਲੇ ਉਹਨਾਂ ਦੀ ਗੱਲ ਸੁਣੀ ਜਾਵੇ ਉਹਨਾਂ ਨੂੰ ਇਹ ਨਾ ਲੱਗੇ ਕਿ ਅਸੀਂ ਪੁਲਿਸ 'ਚ ਗਏ ਸੀ ਜੀ ਪੁਲਿਸ ਨੇ ਸਾਡੀ ਗੱਲ ਨਹੀਂ ਸੁਣੀ ਤਾਂ ਸਾਰੀ ਟੀਮ ਨੇ ਪੂਰਾ ਭਰੋਸਾ ਦਿਵਾਇਆ ਕਿ ਆਮ ਲੋਕਾਂ ਦਾ ਅਸੀਂ ਪੂਰੀ ਰਿਸਪੈਕਟ ਕਰਾਂਗੇ ਔਰ ਜਿਹੜੇ ਗੁੰਡਾ ਅਨਸਰ ਹੈ ਉਹਨਾਂ ਵੱਲ ਵਿਰੋਧਕ ਪੂਰੀ ਕਾਰਵਾਈ ਕੀਤੀ ਦੇਖੋ ਇਹ ਗੱਲ ਮੈਂ ਪਹਿਲਾਂ ਹੀ ਇਹਨਾਂ ਨੂੰ ਕਹੀ ਹੈ ਕਿ ਜੇ ਕੋਈ ਗਲਤ ਬੰਦਾ ਹੈ ਕੋਈ ਵੀ ਆਮ ਆਦੀ ਪਾਰਟੀ ਦਾ ਵਰਕਰ ਕਵੇ ਕੋਈ ਗਲਤ ਕੰਮ ਕਰਦਾ ਹੈ ਕੋਈ ਵਰਕਰ ਹੈ ਕੋਈ ਪੀਏ ਹੈ ਕੋਈ ਵੀ ਹੈ ਕਿਸੇ ਦੀ ਗੱਲ ਨਹੀਂ ਸੁਣੀ ਜੋ ਅਸੀਂ ਕ੍ਰਾਈਮ ਰੋਕਣ ਆਏ ਹਾਂ ਉਸ ਕ੍ਰਾਈਮ 'ਚ ਜੇ ਕੋਈ ਮੇਰਾ ਫੈਮਿਲੀ ਮੈਂਬਰ ਵੀ ਹੈ ਉਸ ਤੇ ਵੀ ਕਾਰਵਾਈ ਕੀਤੀ ਜਾਊਗਾ ਜੀ ਮੈਂ ਪਹਿਲਾਂ ਕਹਿ ਕੇ ਆਈ ਆ ਕਿ ਪੰਜਾਬ ਵਿੱਚ ਸਾਡੀ ਅਸੀਂ ਇਹ ਕੋਸ਼ਿਸ਼ ਰੱਖੀ ਹੈ ਡੀਐਸਪੀ ਬਰਾੜ ਸਾਹਿਬ ਦੇ ਇਨ੍ਹਾਂ ਦੀ ਅਗਵਾਈ ਵਿੱਚ ਪੂਰੀ ਟੀਮ ਕੀ ਅਸੀਂ ਰਾਜਪੁਰੇ ਨੂੰ ਨੰਬਰ 1 ਲਿਆਂਦਾ ਜਾਵੇ ਔਰ ਸੀਐਮ ਸਾਹਿਬ ਤੋਂ ਐਪਰੀਸ਼ੀਏਸ਼ਨ ਵੀ ਮਿਲੇ ਔਰ ਜੋ ਇਨ੍ਹਾਂ ਦੀ ਤਰੱਕੀ ਦਾ ਹੈ ਉਹ ਵੀ ਸਿਸਟਮ ਜਰੂਰ ਕੀਤਾ ਜਾਊਗਾ ਔਰ ਉਹਨਾਂ ਨੂੰ ਪੂਰੀ ਐਪਰੀਸ਼ੀਏਸ਼ਨ ਮਿਲੂਗੀ ਇਹ ਵੀ ਆਪਣੀਆਂ ਜਾਨਾਂ ਤੇ ਖੇਲ ਕੇ ਜਾਨਾ ਜੋਖਮ ਚ ਪਾ ਕੇ ਇਹ ਇਦਾਂ ਦੀਆਂ ਨਸ਼ੇੜੀਆਂ ਦੀਆਂ ਗੁੰਡਾ ਅੰਸਰ ਨਾਲ ਮੁਕਾਬਲਾ ਕਰਦੇ ਐ ਤਾਂ ਇਹਨਾਂ ਦਾ ਵੀ ਹੱਕ ਹੈ ਇਹਨਾਂ ਨੂੰ ਵੀ ਅੱਜ ਐਮਐਲਏ ਸਾਹਿਬ ਮੈਮ ਸਾਡੇ ਕੋਲ ਆਏ ਦਫ਼ਤਰ ਸਾਰੇ ਐਸਟੀਯੂ ਸਾਹਿਬ ਨੂੰ ਬਰੀਫਿੰਗ ਕੀਤੀ ਸਾਨੂੰ ਬੜਾ ਵਧੀਆ ਇਹ ਉਤਸ਼ਾਹ ਸਾਰਿਆਂ ਨੂੰ ਬੜਾ ਚੰਗਾ ਇਹ ਇੱਕ ਅਰेंजमेंट ਆ ਤੇ ਮੈਂ ਬਹੁਤ ਧੰਨਵਾਦ ਆ ਮੈਮ ਦਾ ਥੈਂਕ ਯੂ ਵੈਰੀ ਮੱਚ ਮੈਮ ਜਿਹੜਾ ਤੁਸੀਂ ਆ ਕੇ ਸਾਰਿਆਂ ਨੂੰ ਕੀਤਾ ਬਾਕੀ ਸਾਨੂੰ ਸਾਡੇ ਐਸਐਸਪੀ ਸਾਹਿਬ ਪਟਿਆਲਾ ਡੀਆਈਜੀ ਸਾਹਿਬ ਡੀਜੀਪੀ ਸਾਹਿਬ ਪੰਜਾਬ ਤੇ ਸੀਐਮ ਸਾਹਿਬ ਉਹਨਾਂ ਵੱਲੋਂ ਸਮੇਂ-ਸਮੇਂ ਸਿਰ ਡਾਇਰੈਕਸ਼ਨਸ ਆ ਰਹੀਆਂ ਨੇ ਨਸ਼ੇ ਦੇ ਖਿਲਾਫ ਉਮੀ ਅਸੀਂ ਕੰਮ ਕਰ ਰਹੇ ਹਾਂ ਤੇ ਜੋ ਰਾਜਪੁਰਾ ਪੁਲਿਸਾ ਬਹੁਤ ਮਨ ਤੰਦਹੀ ਨਾਲ ਕੰਮ ਕਰ ਰਹੀ ਹੈ ਉਮੀ ਕਰਦੀ ਹੈ